ਭਗੀਰਥ ਜੀ ਆ, ਤੁਹਾਡੇ ਨੇੜੇ ਪਿੰਡ ਹੈਗਾ ਮਲਸੀਆਂ, ਉੱਥੇ ਦਾ ਚੌਧਰੀ ਸੀਗਾ ਭਾਈ ਭਗੀਰਥ, ਤੇ ਕਾਲੀ ਦੇਵੀ ਦਾ ਉਪਾਸ਼ਕ ਸੀ, ਕਾਲੀ ਕਲਕੱਤੇ ਵਾਲੀ। ਆ ਕਈ ਥਾਂ ਫੋਟੋਆਂ ਬਣਾਈਆਂ ਨਾ, ਕਈਆਂ ਨੇ ਘਰਾਂ 'ਚ ਵੀ ਲਾਈਆਂ, ਤੇ ਬੜੀ ਸਾਰੀ ਜੀਭ ਕੱਢੀ ਹੁੰਦੀ ਹੈ ਕਾਲੀ ਦੀ। ਉਹ ਹਰ ਵੇਲੇ ਤਿਆਰ ਰਹਿੰਦੀ ਵੀ ਚੱਟ ਮਚੱਟ ਕਰ ਜਾਂ, ਤੇ ਕਈ ਬਲੀਆਂ ਵੀ ਦਿੰਦੇ ਆ ਉਹਦੀਆਂ। ਉਹ ਸਾਧ ਸੰਗਤ ਜੀ, ਅੱਛਾ, ਜਿਹਦੀ ਕੋਈ ਪੂਜਾ ਸੱਚੇ ਇਰਾਦੇ ਨਾਲ ਕਰੇ, ਫਿਰ ਇੱਕ ਦਿਨ ਪ੍ਰਗਟ ਵੀ ਹੋ ਜਾਂਦਾ। ਕਾਲੀ ਹੋ ਗਈ ਪ੍ਰਗਟ। ਕਹਿੰਦੇ, ਭਗੀਰਥਾ ਕੀ ਚਾਹੁੰਦਾ? ਕਹਿੰਦੇ, ਮਾਤਾ ਜੀ ਮੁਕਤੀ। ਕਹਿੰਦੇ, ਮੇਤੋਂ ਦੁਨੀਆ ਦੇ ਪਦਾਰਥ ਮੰਗ ਲਾ, ਮੁਕਤੀ ਦੇਣ ਵਾਲਾ ਬੈਠਾ ਸੁਲਤਾਨਪੁਰ ਹੱਟ ਸਾਹਿਬ। ਗੱਜ ਕੇ ਬੋਲੋ ਆ ਦੇਖ ਲਓ ਦੇਵੀ, ਟੀਚਰ ਕੋਈ ਵੀ ਮਾੜਾ ਨਹੀਂ ਹੁੰਦਾ।
ਵਾਹਿਗੁਰੂ।
ਪ੍ਰਾਇਮਰੀ ਵਾਲਾ ਮਿਡਲ ਭੇਜ ਦੂਗਾ, ਮਿਡਲ ਵਾਲਾ ਹਾਈ, ਹਾਈ ਵਾਲਾ ਬੀਏ, ਐਮਏ ਭੇਜ ਦੂ, ਪੀਐਚਡੀ। ਟੀਚਰ ਦਾ ਟੀਚਰ ਹੀ ਆ ਨਾ। ਹੁਣ ਦੇਖ ਲਓ, ਆਪ ਭੇਜਿਆ। ਕਿਉਂ ਬਾਣੀ 'ਚ ਵੀ ਲਿਖ ਗਿਆ, ਤੁਮ ਕਹੀਅਤ ਹੋ ਆਦ ਭਵਾਨੀ,
ਮੁਕਤ ਕੀ ਬਰੀਆ ਕਹਾ ਛਪਾਨੀ।
ਸ਼ਿਵ ਸ਼ਿਵ ਕਰਤੈ ਜੋ ਨਰ ਧਿਆਵੈ,
ਬਲਦ ਚੜੇ ਡੌਰੂ ਟਮਕਾਵੈ।
ਮਹਾਮਾਈ ਕੀ ਪੂਜਾ ਕਰੈ,
ਨਰ ਸੇ ਨਾਰ ਹੋਏ ਅਵਤਰੈ।
ਇਹ ਬਾਣੀ ਕਹਿ ਰਹੀ ਹੈ। ਇੱਥੇ ਆ ਗਿਆ। ਤੇ ਸਾਡਾ ਹੁਣ ਦੀਨ ਮਜ਼ਹਬ ਕੋਈ ਨਹੀਂ, ਪੰਜ ਪੀਰੀਏ ਬਣੇ ਆ। ਹਰੇ ਝੰਡੇ ਵਾਲਾ ਹੋਇਆ ਤਾਂ ਉਧਰ ਤੁਰ ਪੈਣਾ, ਲਾਲ ਵਾਲਾ ਉਧਰ ਤੁਰ ਪੈਣਾ, ਰੰਗ ਬਰੰਗਾ ਉਧਰ ਤੁਰ ਪੈਣਾ। ਸਿਆਸੀ ਬੰਦਿਆਂ ਦਾ ਵੀ ਇਹੀ ਹੈ। ਹੁਣ ਪਾਰਟੀ ਦਾ ਕੋਈ ਰਹੀ ਨਹੀਂ। ਸਵੇਰੇ ਹੋ ਰਿਹਾ, ਸ਼ਾਮ ਵੇਲੇ ਹੋ ਰਿਹਾ, ਦੁਪਹਿਰ ਨੂੰ ਹੋ ਰਿਹਾ, ਦੂਏ ਦਿਨ ਹੋ ਰਿਹਾ। ਨਾ ਕੋਈ ਧਰਮ ਆ, ਨਾ ਕੋਈ ਧੜਾ ਰਹਿ ਗਿਆ ਨਾ ਲੋਕਾਂ ਦਾ। ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ। ਤੇ ਜਦੋਂ ਇਹਨਾਂ ਦਾ ਆਪਣਾ ਹੀ ਸਿਦਕ ਨਹੀਂ, ਤੇ ਪਬਲਿਕ ਕਿਹੜੀ ਇਹਨਾਂ ਦੇ ਮਗਰ ਤੁਰੂਗੀ, ਉਹਨਾਂ ਨੂੰ ਕਿੱਥੇ ਪਹੁੰਚਾਉਣਗੇ ਇਹ, ਜਿਨ੍ਹਾਂ ਦਾ ਆਪਣਾ ਹੀ ਕੋਈ ਠੌਰ ਟਿਕਾਣਾ ਨਹੀਂ ਰਹਿ ਗਿਆ। ਤੇ ਸਾਡੇ ਧਾਰਮਿਕ ਬੰਦਿਆਂ ਦਾ ਵੀ ਇਹੀ ਹਾਲ ਆ, ਪੰਜ ਪੀਰੀਏ ਬਣਿਓ। ਤੇ ਸਾਧ ਸੰਗਤ ਜੀ, ਜਿਲੇ ਆ ਗਿਆ ਇੱਥੇ ਨਾ, ਤੇ ਮਨ ਚ ਆਇਆ ਵੀ ਮੈਂ ਤਾਂ ਜਾਣੂ ਕਿ ਮਹਾਰਾਜ ਅੰਤਰਜਾਮਤਾ ਨਾਂ ਪਹਿਲੀ ਵਾਰੀ ਮਿਲਣਾ, ਮੇਰਾ ਨਾਂ ਲੈ ਕੇ ਬੁਲਾਉਣ। ਇਹਦੇ 'ਚ ਹੁਣ ਦੋ ਰਾਏ ਨਹੀਂ, ਮਹਾਰਾਜ ਅੰਤਰਜਾਮੀ ਹੈਗੇ ਹੀ ਆ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ।
ਪੂਰੇ।
ਨਾਨਕ ਦਾਸ ਇਹ ਸੁਖ ਮੰਗੈ,
ਮੋਕੋ ਕਰ ਸੰਤਨ ਕੀ ਧੂਰੇ।
ਪਰ ਹੁਣ ਜੇ ਇਹਦਾ ਕੀਰਤਨ ਸੋਹਲਾ ਪੜ੍ਹੀਏ, ਫਿਰ ਇਹਦੇ ਨਾਲ ਪੰਕਤੀਆਂ ਬੋਲ ਦਈਏ।
ਹੁਣ ਕੀਰਤਨ ਸੋਹਿਲਾ ਤਾਂ ਭੁੱਲ ਗਿਆ, ਰਹਿਰਾਸ ਵੀ ਭੁੱਲ ਗਈ, ਜਪਜੀ ਵੀ ਭੁੱਲ ਗਿਆ, ਪੰਜ ਬਾਣੀਆਂ ਵੀ ਭਾਗਾਂ ਵਾਲੀ ਹੈ ਜਿਨ੍ਹਾਂ ਤੇ ਗੁਰੂ ਦੀ ਕਿਰਪਾ। ਅੰਮ੍ਰਿਤ ਛਕਣਾ ਵੀ ਛੱਡਤਾ, ਬੋਤਲਾਂ ਦੇ ਦੌਰ ਚੱਲਦੇ ਆ। डूबे हैं गिलासों के ना उबरे जिंदगानी में, सैकड़े ही बह गए बोतलों के बंद पानी में। ਕਈ ਤਾਂ ਪਿਆਲੀ 'ਚ ਡੁੱਬਿਆ ਹੁੰਦਾ ਸ਼ਾਮ ਨੂੰ, ਕੋਈ ਅਧੀਏ 'ਚ, ਕੋਈ ਪਊਏ 'ਚ, ਤੇ ਜਿਹੜਾ ਬਹੁਤਾ ਦਾਰਾ ਕੁ ਹੁੰਦਾ ਨਾ, ਤੇ ਬੋਤਲ ਨੇ ਸ਼ਾਮ ਨੂੰ ਉਹਨੂੰ ਮੂਧਾ ਕੀਤਾ ਹੁੰਦਾ। ਇਹ ਕਹਿੰਦੇ ਅਸੀਂ ਰਾਜ ਲੈਣਾ ਖਾਲਸੇ ਦਾ। ਇਹ ਲੈਣਗੇ ਰਾਜ? ਜਿਹਨੇ ਰਾਜ ਬਣਾਉਣਾ ਨਾ, ਉਹਨਾਂ ਨੂੰ ਨਸ਼ੇ ਛੱਡਣੇ ਪੈਣੇ ਆ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਤਿਆਰ ਬਰ ਤਿਆਰ ਹੋਣਾ ਪੈਣਾ, ਤਿਆਰ ਬਰ ਤਿਆਰ। ਤੇ ਮਹਾਰਾਜ ਕਹਿੰਦੇ ਆ ਦਸਮ ਪਾਤਸ਼ਾਹ, ਬਿਨਾ ਤੇਗ ਤੀਰੰ ਨਰੰਗ ਭੇਡ ਜਾਨੋ, ਗਹੋ ਕਾਨ ਤਾ ਕੋ ਕਿਤੈ ਲੈ ਸਿਧਾਨੋ। ਇਹੀ ਮੋਰ ਆਗਿਆ ਸੁਨੋ ਹੇ ਪਿਆਰੇ, ਬਿਨਾ ਤੇਗ ਕੇਸੰ ਦੇਹੋ ਨਾ ਦੀਦਾਰੇ। ਜਿਹੜਾ ਸ੍ਰੀ ਸਾਹਿਬ ਤੋਂ ਬਿਨਾਂ ਕੇਸ ਦਾੜ੍ਹੀ ਨਹੀਂ ਰੱਖਦਾ, ਕਹਿੰਦੇ ਉਹ ਤਾਂ ਭੇਡ ਦੀ ਨਿਆਈਂ ਆ। ਜਿਵੇਂ ਭੇਡ ਨੂੰ ਕੰਨੋਂ ਫੜ ਕੇ ਜਿੱਧਰ ਮਰਜ਼ੀ ਲੈ ਜਾਓ, ਤੇ ਉਹਦੀ ਇਹ ਹਾਲਤ ਹੈ। ਮਹਾਰਾਜ ਕਹਿੰਦੇ, ਸਿੱਖੋ, ਦਾੜ੍ਹੀ ਤਾਰੀਫ, ਬਗੈਰ ਦਾੜ੍ਹੀ ਦਰਸ਼ਨਾਂ ਦੀ। ਸਿੱਖ ਦੀ ਤਾਰੀਫ ਦਾੜ੍ਹੀ ਹੈ, ਕੇਸ। ਜਿਹਦੇ ਮੂੰਹ ਤੇ ਨਹੀਂ, ਕਹਿੰਦੇ ਮੈਂ ਉਹਦੇ ਮੱਥੇ ਨਹੀਂ ਲੱਗਣਾ ਚਾਹੁੰਦਾ। ਜਾਂ ਜਨਾਨੀ ਦੇ ਨਹੀਂ ਹੁੰਦੇ, ਜਾਂ ਨਿਆਣੇ ਦੇ ਨਹੀਂ ਹੁੰਦੇ। ਮਹਾਰਾਜ ਹਰਖੋਵਾਲ ਦੱਸਦੇ ਸੀ ਵੀ 14 ਸਾਲ ਤੱਕ ਬੱਚੇ ਦਾ ਜਨਮ ਮਾਤਾ ਦੇ ਉਦਰ ਤੋਂ ਹੋਇਆ ਤੇ ਮਾਤਾ ਦਾ ਪ੍ਰਭਾਵ ਹੁੰਦਾ, 14 ਸਾਲ ਤੱਕ ਉਹਦੇ ਦਾੜ੍ਹੀ ਨਹੀਂ ਹੁੰਦੀ। 15ਵੇਂ 16ਵੇਂ ਸਾਲ ਫਿਰ ਦਾੜ੍ਹੀ ਮੁੱਛ ਫੁੱਟਣ ਲੱਗਦੀ, ਫਿਰ ਉਹਦੇ ਅੰਦਰ ਪੁਰਸ਼ਪੁਣਾ ਪੈਦਾ ਹੁੰਦਾ। ਦੇਖੋ ਮਹਾਂਪੁਰਖਾਂ ਦੇ ਬਚਨ, ਸਾਰੀਆਂ ਗੱਲਾਂ ਲਿਖੀਆਂ ਨਹੀਂ, ਮਹਾਂਪੁਰਖਾਂ ਦੀ ਜ਼ੁਬਾਨ ਜਿਹੜੀ ਪੰਜਵਾਂ ਵੇਦ ਹੁੰਦੀ ਹੈ। ਗੱਜ ਕੇ ਬੋਲੋ।
ਵਾਹਿਗੁਰੂ।
ਤੇ ਜਿੰਨੇ ਵੇਦ ਸ਼ਾਸਤਰ ਬਣਾਏ ਵੀ ਸਾਧੂਆਂ ਨੇ, ਜਿੰਨੇ ਗ੍ਰੰਥ ਹੈ ਸਾਰੇ ਸਾਧੂਆਂ ਨੇ ਲਿਖੇ। ਜਿਤਨੇ ਵੀ ਫਿਲਾਸਫੀ ਹੈ, ਕਿਸੇ ਮੱਤ ਦੇ ਵੀ ਲੈ ਲਓ, ਉਹਦੇ ਪਿੱਛੇ ਕਿਸੇ ਨਾ ਕਿਸੇ ਮਹਾਂਪੁਰਖ ਦਾ ਹੋਊ। ਅੱਜ ਉਹਨਾਂ ਦੀ ਨਕਲ ਕਰਕੇ ਅਸੀਂ ਆਪੋ ਆਪਣਾ ਬਣਾਈ ਜਾਂਦੇ ਹਾਂ, ਠੱਪੇ ਆਪਣੇ ਲਾਈ ਜਾਂਦੇ ਹਾਂ। ਇਹ ਦੇਣ ਸਾਰੀ ਉਹਨਾਂ ਲੋਕਾਂ ਦੀ ਹੈ। ਸੋ ਇਸ ਕਰਕੇ ਜਿਸ ਵੇਲੇ ਫਿਰ ਇੱਥੇ ਆਇਆ, ਮਹਾਰਾਜ ਕਹਿੰਦੇ, ਆ ਬਈ ਭਗੀਰਥਾ, ਦੇਵੀ ਦਿਆ ਚੇਲਿਆ, ਪੈ ਗਈ ਖੈਰ, ਮਿਲ ਗਈ ਮੁਕਤੀ? ਕਹਿੰਦੇ, ਮਹਾਰਾਜ, ਦੇਵੀ ਨੇ ਤੁਹਾਡੇ ਕੋਲ ਭੇਜਿਆ। ਇਹ ਤਾਂ ਪੱਕਾ ਚੇਲਾ ਬਣ ਗਿਆ ਨਾ, ਪੂਰਾ ਗੁਰੂ ਜੀ ਮਿਲ ਗਿਆ।
ਤੇ ਕਹਿਣ ਲੱਗੇ, ਮਹਾਰਾਜ ਮੈਨੂੰ ਸੇਵਾ। ਕਹਿੰਦੇ, ਹੋਰ ਤਾਂ ਮਹਾਰਾਜ ਦੀ ਕਿਰਪਾ ਹੀ ਹੈ, ਤੂੰ ਸਾਡੇ ਲਈ ਦਾਤਣ ਲੈ ਕੇ ਆਇਆ ਕਰ, ਮੁਖ ਮਾਂਜਣਾ। ਹੁਣ ਤਾਂ ਗਿਆ, ਹੁਣ ਤਾਂ ਬੁਰਸ਼ ਆ ਗਿਆ ਨਾ, ਜੋੜੇ ਤੇ ਵੀ ਬੁਰਸ਼, ਮੂੰਹ 'ਚ ਵੀ ਬੁਰਸ਼, ਦਾੜ੍ਹੀ ਰੱਖੀ ਉਹ ਵੀ ਬੁਰਸ਼ ਫੇਰਦੇ ਆ, ਕੰਘਾ ਵੀ ਗਿਆ ਆ ਪੰਜਾਂ ਕਕਾਰਾਂ 'ਚੋਂ, ਬੁਰਸ਼ ਆ ਗਿਆ। ਤੇ ਆ ਰਗ ਵਿਛਾ ਤੇ ਇੱਥੇ ਵੀ ਬੁਰਸ਼ ਫਿਰਦਾ, ਝਾੜੂ ਬਾਹਰੂ ਛੱਡ ਦਿੱਤਾ। ਤੇ ਭਾਈ ਗੁਰਦਾਸ ਕਹਿੰਦੇ, ਤੱਪੜ ਝਾੜ ਵਿਛਾਏ ਧੂੜੀ ਨਹਾਇਆ, ਕੋਰੇ ਮਟ ਅਣਾਏ ਨੀਰ ਭਰਾਇਆ। ਉਹ ਤਾਂ ਸਾਰਾ ਛੱਡਤਾ, ਇੰਨੇ ਅਮੀਰ ਜਾਦੇ ਬਣ ਗਏ, ਕਿਹੜਾ ਪੋਚਾ ਲਾਉਂਦਾ ਫਿਰੇ, ਕਿਹੜਾ ਝਾੜੂ ਫੇਰਦਾ ਫਿਰੇ, ਇਹਦਾ ਸਾਰਾ ਕੰਮ ਛੱਡਤਾ। ਹੁਣ ਤਾਂ ਸਾਰੀ ਸੇਵਾ ਬਿਜਲੀ ਤੇ ਰਹਿ ਗਈ, ਹੱਥੀਂ ਤਾਂ ਛੱਡ ਹੀ ਦਿੱਤੀ ਹੈ। ਤੇ ਸੇਵਾ ਤੋਂ ਬਿਨਾਂ ਹੋਰ ਦਾ ਸ਼ੁੱਧ ਕਿਵੇਂ ਹੋਊਗਾ? ਆਤਮਿਕ ਬਲ ਬਣੂਗਾ ਕਿਵੇਂ? ਮਾਨਸਿਕ ਮੰਡਲ ਮਜ਼ਬੂਤ ਕਿਵੇਂ ਹੋਵੇਗਾ? ਭਾਂਡੇ ਮਾਂਜਣੇ ਵੀ ਛੱਡ ਤੇ, ਉਹ ਵੀ ਸਰਫ ਹੀ ਹੈ, ਉਹ ਅੰਦਰ ਫੇਰ ਕੈਲਸ਼ ਆਈ ਜਾਈ ਜਾਂਦੇ ਆ ਤੇ ਬਿਮਾਰੀਆਂ ਵੀ ਪੈਦਾ ਹੋਈ ਜਾਂਦੀਆਂ। ਅੰਦਰ ਜਾਂਦੇ ਨਾ ਆ ਸਰਫਾਂ ਸੋਢੇ ਜਿਹੜੇ ਅੰਦਰ ਜਾਣੇ, ਜਿੰਨਾ ਮਰਜ਼ੀ ਧੋ ਲਓ, ਉਹ ਫਿਰ ਬਿਮਾਰੀਆਂ ਪੈਦਾ ਕਰਨੀਆਂ। ਤੇ ਫਸਲਾਂ ਤੇ ਵੀ ਦਵਾਈ ਬੂਟੀ ਇੰਨੀ ਆ, ਜੜੀਆਂ ਬੂਟੀਆਂ ਵੀ ਫੂਕ ਕੇ ਰੱਖ ਦਿੱਤੀਆਂ ਨੇ ਜ਼ਿਮੀਂਦਾਰਾਂ ਨੇ। ਜਦੋਂ ਜੜੀਆਂ ਬੂਟੀਆਂ ਨਾ ਰਹੀਆਂ ਤੇ ਦਵਾਈ ਬਣਨੀ ਕਾਹਦੀ ਹੈ? ਪਾਣੀ ਸੀ ਉਹ ਵੀ ਦਰਿਆ ਗੰਦੇ ਨਾਲੇ ਬਣਾਤੇ, ਹਵਾ ਵੀ ਆ ਪਟਾਕੇ ਚਲਾ ਚਲਾ ਕੇ ਜੇ ਮਾੜਾ ਮੋਟਾ ਸਾਹ ਆਉਂਦਾ ਵੀ ਸਾਹ ਆਉਣ ਨਹੀਂ ਦੇਣਾ। ਗੱਜ ਕੇ ਬੋਲੋ
ਵਾਹਿਗੁਰੂ।
ਇਹ ਨਹੀਂ ਵੀ ਕਥਾ ਵਾਰਤਾ ਹੁੰਦੀ ਹੈ ਉਦੋਂ ਵੀ ਚਲਾਉਣਗੇ, ਕੀਰਤਨ ਹੋ ਰਿਹਾ ਵੀ ਸਾਡੇ ਪਟਾਕੇ ਸੁਣੋ, ਤੁਹਾਡੀ ਕਥਾ ਦੀ ਲੋੜ ਨਹੀਂ। ਉਵੇਂ ਕਹਿਣਗੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਗੁਰੂ ਗ੍ਰੰਥ ਸਾਹਿਬ ਬਚਨ ਸੁਣ ਨਹੀਂ ਦੇਣਾ ਕਿਸੇ ਨੂੰ। ਆਪ ਗਏ ਔਰਨ ਹੂੰ ਖੋਵੈ, ਆਗ ਲਗਾਏ ਮੰਦਰ ਮੈਂ ਸੋਵੈ, ਅਵਰਨ ਹਸਤ ਆਪ ਹੈ ਕਾਨੇ, ਤਿਨ ਕੋ ਦੇਖ ਕਬੀਰ ਲਜਾਨੇ। ਕਹਿੰਦੇ ਇੰਨੇ ਬੇਸ਼ਰਮ ਤੇ ਢੀਠ ਹੋ ਗਏ। ਕਬੀਰ ਸਾਹਿਬ ਕਹਿੰਦੇ ਸਾਨੂੰ ਸ਼ਰਮ ਆ ਰਹੀ, ਇਹਨਾਂ ਨੂੰ ਨਹੀਂ ਸ਼ਰਮ ਹੈ। ਆ ਬਾਣੀ ਕਹਿ ਰਹੀ ਗੁਰੂ ਗ੍ਰੰਥ ਸਾਹਿਬ ਦੀ। ਤੇ ਸੱਚੇ ਪਾਤਸ਼ਾਹ ਤੇ ਚੇਲਾ ਬਣ ਗਿਆ ਪੱਕਾ। ਮਲਸੀਆਂ ਕਿੰਨੀ ਦੂਰ ਹੈ, ਆਪਾਂ ਤਾਂ ਇੱਥੋਂ ਉੱਠ ਕੇ ਨਹੀਂ ਮੱਥਾ ਟੇਕਿਆ। ਜਿਹੜੇ ਸੁੱਤੇ ਆ ਟੇਕਿਆ ਮੱਥਾ ਹੀ ਨਹੀਂ ਬੇਰ ਸਾਹਿਬ, ਜਾਂ ਇਸ਼ਨਾਨ ਹੀ ਨਹੀਂ ਕੀਤਾ, ਮੱਥਾ ਕੀ ਟੇਕਣਾ। ਹੁਣ 1 ਵਜੇ ਭੋਗ ਪੈਣਾ, 1:30 ਵਜੇ ਬਿਨਾਂ ਨਹਾਤਿਆਂ ਇਹਨਾਂ ਨੇ ਆਉਣਾ ਅੰਦਰ ਗੁਰਦੁਆਰੇ। ਬਿਰਲੇ ਹੋਣਗੇ ਜਿਹੜੇ ਨਹਾ ਕੇ ਜਾਣਗੇ। ਹੁਣ ਤੜਕੇ ਕਿਹੜਾ ਨਹਾਊਗਾ? ਆ ਜਿਹੜੇ ਹੁਣ ਨਹੀਂ ਉੱਠ ਕੇ ਨਹਾ ਸਕੇ, ਤੜਕੇ ਜਿਹੜੇ ਭੋਗ ਪੈਣਾ 1:40 ਤੇ, ਇਹਨਾਂ ਚੋਂ ਨਹਾਉਣਾ ਕਿਹਨੇ ਆ? ਜਿਹੜਾ ਬਿਨਾਂ ਨਹਾਤੇ ਗੁਰਦੁਆਰੇ ਜਾਊਗਾ ਉਹ ਮਹਾਰਾਜ ਦੀ ਆਸ਼ੀਰਵਾਦ ਲੈ ਲਊਗਾ? ਸੋਚ ਲਿਓ ਗੱਲ ਨੂੰ ਧਿਆਨ ਨਾਲ।
ਸਾਡੀ ਹਾਲਤ ਇਹ ਬਣੀ ਹੋਈ ਹੈ, ਗੱਲਾਂ ਲਈ ਬੜੇ ਅਸੀਂ ਸ਼ੇਰ ਬਣ ਗਏ ਹਾਂ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕਸੁੱਧਾ ਕਾਲੀਆਂ, ਬਾਹਰੋਂ ਚਿਟਬੀਆਂ, ਰੀਸਾਂ ਕਰੇ ਤਨਾੜੀਆਂ, ਜੋ ਸੇਵੈ
ਦਰ ਖੜੀਆਂ।
ਗੱਲਾਂ ਜੋਗੇ ਰਹਿ ਗਏ ਹਾਂ, ਕਰਨੀ ਨਹੀਂ ਹੈਗੀ। ਗੁਰੂ ਨਾਨਕ ਦੇ ਘਰ 'ਚ ਕਰਨੀ ਪ੍ਰਧਾਨ ਹੈ, ਕਥਨੀ ਪ੍ਰਧਾਨ ਨਹੀਂ ਹੈਗੀ। ਸੋ ਇਸ ਕਰਕੇ ਸਾਧ ਸੰਗਤ ਜੀ, ਤੇ ਦਾਤਣ ਲਿਆਉਂਦਾ ਸੀ ਰੋਜ਼। ਇਹ ਨਹੀਂ ਵੀ ਕਦੀ ਕਦੇ ਆ ਗਿਆ, ਕਦੀ ਕਦੇ, ਪੂਰੇ ਐਗਜ਼ੈਕਟ 12:45 ਵਜੇ ਇੱਥੇ ਹਾਜ਼ਰ ਹੋ ਜਾਣਾ ਤੇ ਮਹਾਰਾਜ ਉਡੀਕਦੇ ਰਹਿਣ। ਹੁਣ ਮਹਾਰਾਜ ਦਰਸ਼ਨ ਦੇਣ ਆਉਣਗੇ ਤੁਹਾਨੂੰ, ਤੁਸੀਂ ਸੁੱਤੇ ਆ ਤੇ ਦਰਸ਼ਨ ਹੋ ਜਾਓ, ਸੁੱਤਿਆਂ ਗਈ ਬਿਹਾਏ, ਸੁੱਤਿਆਂ ਦੀ ਬੀਤ ਜਾਣੀ ਹੈ। ਕੀ ਪਤਾ ਮਹਾਰਾਜ ਨੇ ਕਿਤੇ ਕਿਰਪਾ ਕਰਨੀ, ਕਦੋਂ ਕਿਰਪਾ ਕਰ ਦੇਣੀ ਹੈ। ਇਹ ਭਾਵਨਾ ਬਣਾਉਣੀ ਪੈਂਦੀ ਹੈ। ਤੂੰ ਚਉ ਸੱਜਣ ਮੈਡਿਆ ਦੇਈ ਸਿਸ ਉਤਾਰ, ਨੈਣ ਮਿਹੰਜੇ ਤਰਸਦੇ ਕਦ ਪੱਸੀ
ਦੀਦਾਰ।
ਬਾਬਾ ਜਵਾਲਾ ਸਿੰਘ ਮਹਾਰਾਜ ਲੰਗਰ ਲਾਉਂਦੇ ਹੁੰਦੇ ਸੀ ਨਨਕਾਣਾ ਸਾਹਿਬ, ਮਹੀਨਾ ਮਹੀਨਾ ਮੇਲਾ ਚੱਲਦਾ ਸੀ। ਹੁਣ ਤਾਂ ਦੋ ਤਿੰਨਾਂ ਦਿਨਾਂ 'ਚ ਅਸੀਂ ਖੁਰ ਮਿੱਟੀ ਕੋਈ ਕਰ ਦਿੰਦੇ ਹਾਂ, ਕੋਈ ਸੰਗਤ ਵਾਲੀ ਗੱਲ ਨਹੀਂ। ਉਦੋਂ ਲੋਕਾਂ 'ਚ ਸ਼ਰਧਾ ਹੁੰਦੀ ਸੀ, ਪਿਆਰ ਹੁੰਦਾ ਸੀ। ਤੇ ਮਹਾਰਾਜ ਹਰਖੋਲ ਕਹਿੰਦੇ ਵੀ ਜਿਹਨੇ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨੇ ਆ ਨਾ, ਉਹ ਤਾਂ ਬਹਿ ਜਾਓ, ਤੇ ਜਿਹਨੇ ਆਤਿਸ਼ਬਾਜ਼ੀ ਚੱਲਦੀ ਦੇਖਣੀ ਉਹ ਚਲੇ ਜਾਓ। ਤੇ ਹੁਣ ਆਮ ਨੌਜਵਾਨ ਉਮਰ ਤਾਂ ਹੁੰਦਾ ਆਤਿਸ਼ਬਾਜ਼ੀ ਦੇਖੀਏ, ਨਿਆਣਿਆਂ ਨੂੰ ਵੀ। ਕੱਲ੍ਹ ਅਸੀਂ ਕਥਾ ਲਈ ਆਏ ਤੇ ਦਰਸ਼ਨੀ ਰੇਹੜੀ ਪਟਾਕੇ ਚਲਾ ਰਹੇ ਸੀ। ਗੱਜ ਕੇ ਬੋਲੋ ਸਾਡੀ ਹਾਲਤ।
ਵਾਹਿਗੁਰੂ।
ਤੇ ਸਾਧ ਸੰਗਤ ਜੀ, ਫੇਰ ਹੈਗਾ ਤੇ ਲੱਡੂ ਦੇਸੀ ਘੇ ਦੇ, ਮਠਿਆਈਆਂ ਤਿਆਰ ਕਰਕੇ ਸੁੱਚ ਪਵਿੱਤਰਤਾ ਨਾਲ ਰੱਖ ਲਈਆਂ। ਇਹ ਨਹੀਂ ਪਈ ਇੱਕ ਹੱਥ 'ਚ ਹਲਵਾਈ ਨੇ ਬੀੜੀ ਲਾਈ ਹੋਵੇ ਤੇ ਉਧਰ ਮਠਿਆਈ ਤਿਆਰ ਕਰੇ। ਪੂਰੇ ਗੁਰਮੁਖ ਵਿਵੇਕ ਵਾਲੇ ਰੱਖ ਲਈਆਂ। ਤੇ ਮਹਾਰਾਜ ਕਹਿੰਦੇ, ਲੈ ਵੀ ਅੱਕਿਓ ਥੱਕਿਓ ਨਾ, ਪਤਾ ਨਹੀਂ ਉਹਨੇ ਕਿਹੜੇ ਰੂਪ 'ਚ ਆਉਣਾ। ਉਹ ਤਾਂ ਚਲੇ ਗਿਆ ਆਤਿਸ਼ਬਾਜ਼ੀਆਂ ਵਾਲੇ, ਤੇ ਰਹਿ ਗਏ ਚੰਦ ਬੰਦੇ। ਜਿਹੜੇ ਆ ਗਏ, ਆ ਕੇ ਬੋਲੇ, ਤਿੰਨ ਸੀ ਬੜੇ ਬੜੇ ਜਵਾਨ, ਮੜਾਸੇ ਮਾਰੇ ਹੋਏ। ਕਹਿੰਦੇ, ਸੁਣਿਆ ਸੰਤ ਹਰਖੋਲੀਆਂ ਦਾ ਲੰਗਰ ਬੜਾ ਚੱਲਦਾ, ਸਾਨੂੰ ਤਾਂ ਪ੍ਰਸ਼ਾਦਾ ਹੀ ਨਹੀਂ ਮਿਲਿਆ। ਉਹ ਸਾਹਿਬ ਕਹਿੰਦੇ, ਮਹਾਰਾਜ ਆਓ। ਜਿਹੜੇ ਹੱਥ ਧੋਣ ਲੱਗੇ, ਪਾਣੀ ਡੋਲ੍ਹੀ ਜਾਣ ਪਏ, ਅੱਕ ਜਾਣ ਇਹ। ਪਰ ਉਹ ਪੱਕੇ ਕੀਤੇ ਹੋਏ ਸੀ। ਜਲ ਵਰਤ ਲਿਆ, ਆਸਣ ਸਜਾ ਤੇ ਸੁਭਾਇਮਾਨ ਹੋ ਗਏ ਤੇ ਛਕਾਉਂਦੇ ਅਗਸਤ ਮੁਨੀ ਵਾਲਾ ਰੂਪ ਧਾਰ ਲਿਆ। ਜੜਾ ਹੁਣ ਬਸ।
ਕਹਿੰਦੇ ਲਿਆਓ, ਕਹਿੰਦੇ ਸੁਣਿਆ ਸੀ ਬੜਾ ਲੰਗਰ ਚੱਲਦਾ। ਫਿਰ ਮਹਾਰਾਜ ਹਰਖੋਵਾਲ ਜਿਹੜਾ ਬਚਨ ਉਹਨੇ ਕਿਹਾ ਉਹ ਤਾਂ ਮੈਂ ਕਹਿ ਨਹੀਂ ਸਕਦਾ, ਮਹਾਂਪੁਰਸ਼ਾਂ ਦਾ। ਕਹਿੰਦੇ ਆ ਮਠਿਆਈਆਂ ਕਿਹਲੇ ਬਣਾ ਕੇ ਰੱਖੀਆਂ? ਕਹਿੰਦੇ ਮਹਾਰਾਜ ਤੁਹਾਡੇ ਰਸਨਾ ਤੋਂ ਬਚਨ ਕਹਾਉਣਾ ਸੀ। ਫੇਰ ਉਹ ਛਕਾਇਆ ਤੇ ਉੱਥੇ ਹੀ ਆਦਰਿਸ਼ਟ ਹੋਵੇ, ਉੱਥੇ ਹੀ ਦਰਸ਼ਨ ਦਿੰਦੇ ਆ। ਭਾਵਨਾ ਹੋਵੇ, ਧੰਨ ਸੋ ਬੇਲਾ ਜਿਤ
ਜਿਤ ਦਰਸ਼ਨ ਕਰਨਾ।
ਹਉ ਬਲਿਹਾਰੀ
ਸਤਿਗੁਰ ਚਰਨਾ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ
ਪ੍ਰਭ ਮੇਰਾ।
ਜਿਵੇਂ ਗੁਰੂ ਅਰਜਨ ਦੇਵ ਦੀ ਸਿੱਕ ਲੱਗੀ ਸੀ ਨਾ ਲਾਹੌਰ 'ਚ, ਮੇਰਾ ਮਨ ਲੋਚੈ
ਗੁਰ ਦਰਸ਼ਨ ਤਾਈ, ਚਾਤ੍ਰਿਕ ਕੀ ਨਿਆਈ।
ਬਿਲਪ ਕਰੈ ਤ੍ਰਿਖਾ ਨਾ ਉਤਰੈ
ਸਾਂਤ ਨਾ ਆਵੈ,
ਬਿਨ ਦੇਖੈ ਗੁਰ ਦਰਬਾਰੀ। ਕਿੰਨਾ ਸ਼ਬਦ ਵਿੱਚ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਚਿਰ ਹੋਆ ਦੇਖੈ
ਸਾਰੰਗ ਪਾਣੀ।
ਇਹ ਭਾਗ ਹੈ। ਫਿਰ ਬਾਬਾ ਬੁੱਢਾ ਜੀ ਨੇ ਕਿਰਪਾ ਕੀਤੀ ਨਾ, ਚੌਥੇ ਬੰਦ ਵਿੱਚ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਸੇਵ ਕਰੀ
ਘਰ ਮਹਿ ਪਾਇਆ। ਪਲ ਚਸਾ ਨ ਵਿਛੜਾ, ਤੁਮਾਰੇ ਜੀਉ।
ਜਨ ਨਾਨਕ ਦਾਸ ਇਹ ਸ਼ਬਦ ਪੜ੍ਹ ਲਿਓ, ਸ਼ਬਦ ਹਜ਼ਾਰੇ। ਹੁਣ ਸ਼ਬਦ ਹਜ਼ਾਰੇ ਕਿਨ ਪੜ੍ਹਨੇ ਆ? ਆਪਾਂ ਨੂੰ ਵਿਹਲ ਕਿਤੇ? ਚਿੱਟੇ ਦੇ ਧੂਏ ਲਈਏ, ਡੋਡਿਆਂ ਦੇ ਚਮਚੇ ਲਾਈਏ। ਅੱਗੇ ਤਾਂ ਦੌਰੀ 'ਚ ਮਲ ਕੇ ਪੀਂਦੇ ਸੀ ਨਾ, ਹੁਣ ਕਹਿੰਦੇ ਚਮਚਾ ਲਾ ਲਿਆ, ਚਮਚਾ ਗ੍ਰਾਈਂਡ ਕਰਕੇ ਰੱਖੇ ਹੁੰਦੇ ਆ, ਉਹ ਤੋਂ ਪਾਣੀ ਪੀ ਲਿਆ। ਤੇ ਟੋਟਕੇ ਬਣਾਏ ਆ, ਪੋਸਤਾ ਮਨ ਦੋਸਤਾ, ਤੇਰਾ ਸੋਨੇ ਜੜਾਈ ਬੂਟਾ, ਜਿਹੜਾ ਤੈਨੂੰ ਮਲ ਮਲ ਪੀਵੇ ਤੇ ਦੇਵੇ ਸੁਰਗ ਦਾ ਝੂਟਾ। ਇਹ ਤਾਂ ਹਾਲਤ ਬਣੀ ਹੋਈ ਹੈ ਨਾ। ਤੇ ਗੱਲਾਂ ਬੜਬੜੀਆਂ ਕਰਦੇ ਆ। ਤੇ ਸਾਧ ਸੰਗਤ ਜੀ, ਤੇ ਗੁਰੂ ਨਾਨਕ ਸਾਹਿਬ ਦੀ ਸਿੱਖੀ, ਸਿੱਖੀ ਬਾਰੀਕ ਹੈ, ਤਿੱਖੀ ਖੰਡੇ ਧਾਰ, ਇਹ ਬਾਲੋਂ ਨਿੱਕੀ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ।
ਚੱਲਣਾ।
ਲਬ, ਲੋਭ, ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਬਾਲੋਂ ਨਿੱਕੀ, ਏਤ ਮਾਰਗ ਜਾਣਾ। ਜੇ ਆਨੰਦ ਸਾਹਿਬ ਪੜ੍ਹਨ ਤਾਂ ਫੇਰ ਹੀ ਪਤਾ ਲੱਗੇ ਨਾ ਕਿਹੋ ਜਿਹੀ ਚਾਲ ਆ। ਅੱਜ ਸਾਡੀ ਚਾਲ ਕਿਵੇਂ ਆ? ਸਾਡੀ ਚਾਲ ਵਿਗੜ ਗਈ ਹੈ। ਇੱਥੇ ਆਏ ਆ ਗੁਰੂ ਦੀ ਬਾਣੀ ਸੁਣ ਕੇ ਆਪਣੀ ਚਾਲ ਸੁਧਾਰ ਲਈਏ। ਜੇ ਤਾਂ ਗੱਡੀ ਚੱਲੇ ਨਾ ਗਾਡਰਾਂ ਤੇ, ਸਟੇਸ਼ਨ ਵੀ ਭੰਨੀ ਜਾਂਦੀ, ਜੰਕਸ਼ਨ ਤੇ ਪਹੁੰਚਾ ਦਿੰਦੀ ਹੈ। ਤੇ ਜੇ ਲੀਹ ਤੋਂ ਲਹਿ ਜਾਏ, ਤੇ ਗੱਡੀ ਦਾ ਵੀ ਜਿਹੜੇ ਵਿੱਚ ਬੈਠੇ ਆ, ਸਾਬਤੇ ਰਹਿਣਗੇ? ਗੱਜ ਕੇ ਬੋਲੋ।
ਵਾਹਿਗੁਰੂ।
ਅੱਜ ਸਾਡੀ ਗੱਡੀ ਲੀਹ ਤੋਂ ਲਹੀ ਹੋਈ ਹੈ। ਬਾਹਰਲੇ ਸੂਬਿਆਂ ਚਲੇ ਜਾਓ, ਕੋਈ ਸਿੱਖੀ ਹੈਗੀ ਹੈ? ਜਿਹੜਾ ਪੰਜਾਬ ਦਾ ਹਾਲ ਹੈ, ਉਹ ਤੁਹਾਡੇ ਸਾਹਮਣੇ ਆ। ਜਿੰਨੀ ਸ਼ਰਾਬ ਸਾਰੇ ਪੰਜਾਬ 'ਚ ਲੱਗਦੀ ਨਾ, ਕੱਲੇ ਅੰਮ੍ਰਿਤਸਰ 'ਚ ਲੱਗਦੀ ਹੈ। ਜਿੰਨੀ ਅੰਮ੍ਰਿਤਸਰ 'ਚ, ਕੱਲੇ ਸ਼ਹਿਰ 'ਚ ਹੀ ਹੈ। ਆਹ ਸੁਲਤਾਨਪੁਰ ਨਗਰ ਸੜਕਾਂ ਦਾ ਹਾਲ ਦੇਖ ਲਓ, ਆਹ ਬੇਰ ਸਾਹਿਬ ਦਾ ਮੋਹਰਲਾ ਪਾਸਾ ਦੇਖ ਲਓ, ਕੀ ਹਾਲ ਹੋਇਆ ਪਿਆ। ਅੰਮ੍ਰਿਤਸਰ ਜਾ ਕੇ ਕੂੜੇ ਦੇ ਢੇਰ ਥਾਂ ਥਾਂ। ਜਿਹਨੂੰ ਮਹਾਰਾਜ ਨੇ ਅੰਮ੍ਰਿਤਸਰ ਸਿਫਤੀ ਦਾ ਘਰ ਬਣਾਇਆ ਸੀ, ਅਸੀਂ ਨਰਕ ਦਾ ਘਰ ਬਣਾ ਕੇ ਬੈਠੇ ਹਾਂ। ਕੋਈ ਸਫਾਈ ਨਹੀਂ, ਅੱਗੇ ਪਿੱਛੇ ਸੜਕ ਸਾਫ਼ ਨਹੀਂ ਕਰਨੀ। ਜਿੱਦਣ ਨਗਰ ਕੀਰਤਨ ਹੋਊ ਨਾ, ਪੰਜਾਂ ਪਿਆਰਿਆਂ ਦੇ ਪੈਰਾਂ 'ਚ ਝਾੜੂ ਮਾਰਨੇ ਆ। ਗੱਜ ਕੇ ਬੋਲੋ।
ਵਾਹਿਗੁਰੂ।
ਉਦਣ ਦੱਸਣਾ ਭਈ ਮੂਵੀ 'ਚ ਮੇਰੀ ਫੋਟੋ, ਬਹੁਤ ਵੱਡਾ ਸੇਵਾਦਾਰ ਆ। ਅੱਗੇ ਪਿੱਛੇ ਤਾਂ ਝਾੜੂ ਫੇਰਿਆ ਨਹੀਂ। ਚਲੋ ਮਾੜਾ ਜਿਹਾ ਸਰਾਟਾ ਪੈ ਗਿਆ, ਸਾਰਾ ਘੱਟਾ ਉਡਾ ਕੇ ਵੀ ਮਹਾਰਾਜ ਤੇ ਪਾਈਏ। ਇਹ ਤਾਂ ਸਾਡੀ ਹਾਲਤ ਹੈ। ਅਕਲੀਂ ਸਾਹਿਬ ਸੇਵੀਐ, ਅਕਲੀਂ ਪਾਈਐ ਮਾਨ, ਅਕਲੀਂ ਪੜ੍ਹ ਕੇ ਬੁਝੀਐ ਤੇ ਅਕਲੀਂ ਕੀਚੈ
ਦਾਨ।
ਅਕਲ ਇਹ ਨਾ ਆਖੀਐ, ਅਕਲ ਗਵਾਈਐ ਬਾਦ। ਬਾਦ ਝਗੜਿਆਂ ਵਿੱਚ ਪੈਣਾ, ਇਹਦਾ ਨਾਮ ਅਕਲ ਨਹੀਂ। ਅਕਲ ਹੈ ਜਿਹੜਾ ਮਨ ਚੋਂ ਕਲਪਨਾ ਨੂੰ ਦੂਰ ਕਰਕੇ ਇੱਕ ਅਕਾਲ ਨਾਲ ਜੁੜ ਜਾਣਾ। ਉਹ ਤਾਂ ਅਸੀਂ ਭੁੱਲ ਗਏ ਸਾਰੇ। ਤੇ ਜਿੰਨੀ ਦੁਨੀਆ ਆਈ ਆ, ਰਾਮ ਰੌਲਾ ਪੈ ਰਿਹਾ, ਕੋਈ ਉੱਧਰ ਘੁੰਮ ਰਿਹਾ, ਕੋਈ ਉੱਧਰ ਘੁੰਮ ਰਿਹਾ, ਪਕੌੜੇ ਖਾ ਲਏ, ਜਲੇਬੀਆਂ ਖਾ ਲਈਆਂ, ਘੁੰਮ ਘੁਮਾ ਕੇ ਚਲੇ ਗਏ। ਗੇੜਾ ਰਹਿਣਾ ਬੇਰ ਸਾਹਿਬ ਹੈ, ਪਰ ਸੰਗਤ 'ਚ ਨਹੀਂ ਬਹਿਣਾ। ਰਹਿਣਾ ਤੇ ਇੱਥੇ ਹੀ ਹੈ, ਸੰਗਤ 'ਚ ਬਹਿਣਾ ਨਹੀਂ। ਜੇ ਸੰਗਤ 'ਚ ਬਹਿਣਾ ਸਿੱਖ ਲੈਂਦੇ ਨਾ, ਨਸ਼ੇ ਵੀ ਇੱਥੋਂ ਉੱਡ ਜਾਂਦੇ, ਰੋਮਾਂ ਦੀ ਬੇਅਦਬੀ ਨਾ ਹੁੰਦੀ। ਅੱਜ ਸਾਰਾ ਪੰਜਾਬ ਜਟਾ ਜੂਟ ਅੰਮ੍ਰਿਤਧਾਰੀ ਹੋ ਜਾਂਦਾ। ਗੱਜ ਕੇ ਬੋਲੋ।
ਵਾਹਿਗੁਰੂ।
ਸੰਗਤ ਛੱਡ ਦਿੱਤੀ, ਸੰਗਤ ਨੂੰ ਟੁੱਟ ਗਿਆ। ਉਹ ਗੰਗਾ ਜੀ ਦਾ ਪਾਣੀ ਪਵਿੱਤਰ ਮੰਨਿਆ ਜਾਂਦਾ। ਜੇ ਗੰਗਾ ਨਾਲੋਂ ਟੁੱਟ ਜਾਏ ਤਾਂ ਛੱਪੜ ਬਣ ਜਾਂਦਾ ਕਿ ਨਹੀਂ? ਪਾਣੀ ਤਾਂ ਉਹੀ ਸੀ ਗੰਗਾ ਦਾ, ਜਾਲਾ ਪੈ ਗਿਆ, ਕੀੜੇ ਪੈ ਗਏ, ਬੋ ਮਾਰਨ ਲੱਗ ਪਿਆ। ਉਹੀ ਗੰਗਾ ਜਲ ਸੀ ਨਾ, ਨਾਲੋਂ ਟੁੱਟ ਗਿਆ। ਜੇ ਉਹੀ ਗੰਦਾ ਨਾਲਾ ਵਿੱਚ ਪੈ ਜਾਏ ਤੇ ਗੰਗਾ ਬਣ ਜੂ ਕਿ ਨਹੀਂ? ਅੱਕ ਦੀਆਂ ਕੁਕੜੀਆਂ ਹੁੰਦੀਆਂ, ਖੱਖੜੀਆਂ ਸੁਹਾਵੀਆਂ, ਲੱਗੜੀਆਂ ਅੱਕ ਕੰਠ, ਬਿਰਹ ਵਿਛੋੜਾ ਧਣੀ ਸਿਉ ਨਾਨਕ ਸਹਸੈ ਅੱਕ ਦੀ ਕੁਕੜੀ ਜਿੱਦਾਂ ਬੂਟੇ ਨਾਲ ਜੁੜੀ ਹੋ ਨਾ, ਹਰੀ ਕਚੂਰ ਆ।
ਗੰਠ।
ਜੇ ਨਾਲੋਂ ਟੁੱਟ ਗਈ, ਪੀਲੀ ਹੋ ਕੇ ਫੁੱਟ ਜਾਊ ਤੇ ਬਾਂਬਰੋਲੇ ਬਣ ਕੇ ਉੜੀ ਫਿਰੂਗੀ। ਅੱਜ ਅਸੀਂ ਗੁਰੂ ਨੂੰ ਟੁੱਟ ਗਏ ਹਾਂ।
ਇੱਥੇ ਆਏ ਹਾਂ ਗੁਰੂ ਨਾਲ ਜੁੜਨ ਵਾਸਤੇ। ਇਹਦਾ ਨਾਮ ਹੈ ਜੋੜ ਮੇਲਾ। ਜੇ ਟੁੱਟੇ ਆ, ਜੁੜ ਜਾਈਏ ਤੇ ਮਹਾਰਾਜ ਅੱਗੇ ਅਰਦਾਸ ਕਰੀਏ, ਟੂਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ, ਜੋ ਰਾਤੇ ਰੰਗ ਏਕੇ ਨਾਨਕ ਗੂੜਾ ਬਿਨਾਂ ਸਾਧੂ ਦੇ ਕੌਣ ਜੋੜੂਗਾ?
ਰੰਗ।
ਜਿਹੜਾ ਜੁੜਿਆ ਉਹੀ ਜੁੜੂ, ਜਿਹੜਾ ਆਪੇ ਟੁੱਟਾ ਫਿਰਦਾ ਦੂਏ ਨੂੰ ਕਿੱਥੋਂ ਜੋੜ ਦੂਗਾ? ਦਰਜੀ ਨੇ ਸੂਈ ਇੱਥੋਂ ਟੰਗੀ ਹੁੰਦੀ ਹੈ, ਉਹ ਟੁੱਟੇ ਨੂੰ ਗੰਢਦੀ ਹੈ, ਕੈਂਚੀ ਸਾਬਤੇ ਨੂੰ ਕੁਤਰਦੀ ਹੈ, ਪੈਰਾਂ 'ਚ ਪਈ ਹੁੰਦੀ ਹੈ। ਜੋੜਨ ਵਾਲੀ ਗੱਲ, ਅੱਜ ਕੱਲ੍ਹ ਤੋੜਨ ਵਾਲੀ ਗੱਲ ਬਹੁਤ ਚੱਲ ਰਹੀ ਹੈ। ਆਪੋ ਆਪਣੇ ਗਰੁੱਪ ਬਣਾ ਲਏ, ਆਪੋ ਆਪਣੀਆਂ ਪਾਰਟੀਆਂ ਬਣਾ ਲਈਆਂ, ਆਪਣੀ ਹਉਮੈ ਨੂੰ ਪੱਠੇ ਪਾਈ ਜਾਂਦੇ ਆ। ਇੰਨੀ ਧੜੇਬੰਦੀ ਹੋ ਗਈ ਹੈ ਜਿਹਦਾ ਹਿਸਾਬ ਕੋਈ ਨਹੀਂ। ਕਿਉਂਕਿ ਭਾਈ ਗੁਰਦਾਸ ਕਹਿੰਦੇ ਆ, 12 ਮੈਂ ਜੋਗੀ ਖੱਪ ਜਾਵੇ, ਸੰਨਿਆਸੀ 6 4। ਸੰਨਿਆਸੀਆਂ ਦੇ 6 ਤੇ 4 10 ਬਣੇ ਸੀ, ਜੋਗੀਆਂ ਦੇ 12 ਪੰਥ। ਤੇ ਸਾਡੇ ਹੁਣ ਪਤਾ ਨਹੀਂ ਕਿੰਨੇ ਕੁ ਬਣਾਈ ਫਿਰਦੇ ਆ। ਚਾਰ ਜਣੇ ਇਕੱਠੇ ਹੁੰਦੇ ਆ, ਸਾਡੀ ਫਲਾਨੀ ਸੁਸਾਇਟੀ ਹੈ ਜੀ। ਫਿਰ ਗੁਰੂ ਦਾ ਪੰਥ ਕਿਹੜਾ ਹੋਵੇ, ਤੇਰੀ ਸੁਸਾਇਟੀ ਹੋ ਗਈ। ਸੁਸਾਇਟੀਆਂ ਬਣਾ ਲਈਆਂ। ਤੇ ਮਹਾਰਾਜ ਨੇ ਤੇ ਸਾਰਿਆਂ ਨੂੰ ਰਾਣਾ ਰੰਕ ਬਰਾਬਰੀ, ਪੈਰੀ ਪਵਣਾ
ਜੱਗ ਵਰਤਾਇਆ।
ਪੰਜਾਂ ਪਿਆਰਿਆਂ 'ਚ ਪੰਜ ਲਏ ਸੀ। ਪਹਿਲਾ ਖੱਤਰੀ ਆਇਆ, ਦੂਜਾ ਜੱਟ ਆਇਆ, ਤੀਜਾ ਛੀਂਬਿਆਂ 'ਚੋਂ ਆਇਆ, ਚੌਥਾ ਝਿਊਰਾਂ 'ਚੋਂ ਆਇਆ, ਪੰਜਵਾਂ ਨਾਈਆਂ 'ਚੋਂ ਆਇਆ। ਸਾਰਾ ਕੁਝ ਖਤਮ ਕਰਕੇ, ਹਾਂਜੀ, ਖੰਡੇ ਦਾ ਅੰਮ੍ਰਿਤ ਛਕਾ ਕੇ ਫਿਰ ਖਾਲਸੇ ਬਣਾਇਆ ਸੀ। ਅਸੀਂ ਮੁੜ ਕੇ ਫੇਰ ਉਹਨਾਂ ਜਾਤਾਂ ਪਾਤਾਂ 'ਚ, ਜਿਹੜਾ ਉਹਨਾਂ ਦੀ ਬਰਾਦਰੀ ਦਾ ਹੋਊਗਾ ਨੇ ਸ਼੍ਰੋਮਣੀ ਸ਼ਹੀਦ, ਤੇ ਬਾਕੀ ਸ਼ਹੀਦ ਸ਼੍ਰੋਮਣੀ ਨਹੀਂ? ਜਿਨ੍ਹਾਂ ਨੇ ਗੁਰੂ ਵਾਸਤੇ ਆਪਾ ਵਾਰਿਆ, ਸਾਰੇ ਹੀ ਸ਼੍ਰੋਮਣੀ ਆ। ਕਹਿੰਦੇ ਜਾਤ ਨਹੀਂ, ਜਾਤਾਂ ਦਾ ਤਾਂ ਹੁਣ ਮਸਲਾ ਜ਼ਿਆਦਾ ਵੱਧ ਗਿਆ ਸੋ ਅੱਗੇ ਨੂੰ ਵੀ। ਆਪੋ ਆਪਣੇ ਗੋਤ ਉਹ ਲਾ ਲੈ, ਅੰਮ੍ਰਿਤ ਛਕਦੇ ਨਹੀਂ। ਹੁਣ ਬੀਬੀ ਕੋਈ ਆਪਣੇ ਆਪ ਨੂੰ ਕੌਰ ਨਹੀਂ ਲਾਉਂਦੀ, ਤੇ ਸਿੰਘ ਜਿਹੜਾ ਸਿੰਘ ਨਹੀਂ ਲਾਉਂਦਾ। ਆ ਕਾਰਡ ਪੜ੍ਹ ਕੇ ਵਿਆਹ 'ਚ ਦੇਖ ਲਓ, ਦਵਿੰਦਰ ਬਿੱਧ ਰਵਿੰਦਰ, ਇਹ ਨਹੀਂ ਪਤਾ ਇਹਨਾਂ 'ਚ ਮੁੰਡਾ ਕਿਹੜਾ ਤੇ ਕੁੜੀ ਕਿਹੜੀ ਹੈ। ਗੱਜ ਕੇ ਬੋਲੋ
ਵਾਹਿਗੁਰੂ।
ਇਹ ਨਿਊ ਲਾਈਟ ਦਾ ਯੁੱਗ ਹੈ, ਇੰਨਾ ਵਿਕਾਸ ਹੋ ਗਿਆ ਸਾਡਾ। ਤੇ ਗੁਰੂ ਨੇ ਜਿਹੜੇ ਸਾਨੂੰ ਸ਼ਬਦ ਦਿੱਤੇ ਸੀ, ਉਹ ਹੁਣ ਸਾਨੂੰ ਚੰਗੇ ਨਹੀਂ ਲੱਗਦੇ। ਗੁਰੂ ਦੀ ਮਰਜ਼ਾਦਾ, ਗੁਰੂ ਕੇ ਅਸੂਲ, ਗੁਰੂ ਨੇ ਜੇ ਸਾਨੂੰ ਸਿੱਖਿਆ ਦਿੱਤੀ ਸੀ, ਉਹ ਤੋਂ ਤਾਂ ਅਸੀਂ ਬਹੁਤ ਦੂਰ ਜਾ ਰਹੇ ਹਾਂ, ਤਾਂ ਹੀ ਤਾਂ ਮਾਰ ਖਾ ਰਹੇ ਹਾਂ। ਅੱਜ ਮਹਾਰਾਜ ਦੇ ਚਰਨਾਂ 'ਚ ਆਏ ਹਾਂ, ਪ੍ਰਣ ਕਰਕੇ ਜਾਓ ਕਿ ਰੋਮਾਂ ਦੀ ਬੇਅਦਬੀ ਨਹੀਂ ਕਰਾਂਗੇ, ਕੋਈ ਨਸ਼ਾ ਨਹੀਂ ਵਰਤਾਂਗੇ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਬਾਣੀ ਪੜ੍ਹਾਂਗੇ, 2.5 ਘੰਟੇ ਦਾ ਜਾਪ ਸਿਮਰਨ ਔਰ ਕਿਰਤ ਦਾ 10ਵਾਂ ਹਿੱਸਾ ਧਰਮ ਕਾਰਜਾਂ ਵਿੱਚ ਲਾਵਾਂਗੇ। ਅੱਜ ਜਿੰਨਾ ਨਸ਼ਿਆਂ 'ਚ ਪੈਸਾ ਜਾ ਰਿਹਾ, ਫੈਸ਼ਨ 'ਚ ਜਾ ਰਿਹਾ, ਇਹੀ ਧਰਮ ਕਾਰਜਾਂ 'ਚ ਕਰੋ, ਤੁਹਾਡਾ ਪੰਜਾਬ ਅਮਰੀਕਾ ਨੂੰ ਪਿੱਛੇ ਛੱਡ ਜੂਗਾ।
ਕਿੰਨਾ ਪੈਸਾ ਨਸ਼ਿਆਂ 'ਚ ਬਰਬਾਦ ਹੋ ਰਿਹਾ, ਵਿਆਹ ਸ਼ਾਦੀਆਂ ਦੇ ਵਿੱਚ, ਫੈਸ਼ਨਾਂ ਵਿੱਚ ਕਿੰਨਾ ਬਰਬਾਦ ਹੋ ਰਿਹਾ। ਕਿਉਂਕਿ ਪੈਰਿਸ ਵਿੱਚ ਫੈਸ਼ਨ ਦਾ ਸਮਾਨ ਤਿਆਰ ਹੁੰਦਾ, ਸਾਰੀ ਦੁਨੀਆ ਸਪਲਾਈ ਹੁੰਦਾ। ਇੱਕ ਸਾਲ ਦਾ ਜਿੰਨਾ ਸਮਾਨ ਹੈ ਨਾ, ਉਸ ਪੈਸੇ ਨਾਲ ਸਾਰੀ ਵਰਲਡ ਦੇ ਬੱਚੇ ਬੱਚੀਆਂ BA ਤੱਕ ਪੜ੍ਹ ਸਕਦੇ ਆ। BA ਤੱਕ। ਕਿੰਨੀ ਬਰਬਾਦੀ ਹੋ ਰਹੀ ਹੈ। ਸੋ ਅੱਜ ਗੁਰੂ ਨਾਨਕ ਦੇ ਚਰਨਾਂ 'ਚ ਆਏ ਆ, ਇੱਥੇ ਹੁਣ ਇੱਕ ਤੰਦ ਨਹੀਂ ਟੁੱਟਾ ਜਿਹੜਾ ਗੰਢਿਆ ਜਾ, ਤਾਣੀਆਂ ਟੁੱਟੀਆਂ ਪਈਆਂ, ਤਾਣੀਆਂ ਟੁੱਟੀਆਂ। ਹੁਣ ਤਾਂ ਮਹਾਰਾਜ ਅੱਗੇ ਅਰਦਾਸ ਹੈ ਕਿ ਤੁਸੀਂ ਫੇਰਾ ਪਾਓ, ਨਿਹਕਲੰਕ ਬੱਜੀ ਡੰਕ ਚੜੂ ਦਲ ਵੀ ਨਿਹਕਲੰਕ ਜੀ ਹੁਣ ਕਿਰਪਾ ਕਰ ਦਿਓ, ਹੁਣ ਇਹ ਬੰਦਿਆਂ ਦੇ ਵੱਸ ਦਾ ਨਹੀਂ ਰਹਿ ਗਿਆ, ਇਹ ਬਿਮਾਰੀ ਇੰਨੀ ਵੱਧ ਗਈ ਹੈ।
ਰਵਿੰਦ ਜੀਓ।
ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਸ਼ਬਦ ਬਖਸ਼ਿਆ, ਸ਼ਬਦ ਗਿਆਨੀ ਜੀ ਵੱਡਾ ਲੰਬਾ ਤੇ ਇਹਦੀ ਵਿਆਖਿਆ ਵੀ ਕਾਫੀ ਹੈ ਵਿੱਚ, ਜੇ ਸਾਰਾ ਖੁਲਾਸਾ ਕਰੀਏ ਇਹਦਾ ਰਿਜ਼ਲਟ ਇਹ ਹੈ, ਹਰ ਕੀਰਤ ਸਾਧ ਸੰਗਤ ਹੈ ਸਿਰ
ਕਰਮਨ ਕੈ ਕਰਮਾ।
ਕਹੋ ਨਾਨਕ ਤਿਸ ਭਇਓ ਪ੍ਰਾਪਤ
ਜਿਸ ਪੁਰਬ ਲਿਖੇ ਕਾ ਲਹਿਣਾ।
ਸਾਰਾ ਕੁਝ ਕਰਕੇ ਰਿਜ਼ਲਟ ਇਹ ਕੱਢਿਆ ਕਿ ਸੰਗਤ ਮੇਰੇ ਮਾਧੋ ਜੀ
ਸਤ ਸੰਗਤ ਮਿਲੇ ਸੋ ਤਰਿਆ।
ਕਲਕੱਤੇ ਗੁਰਦੁਆਰਾ ਨਾਲ ਇਹ ਬੜੀ ਸੰਗਤ ਹੈ, ਇਹ ਛੋਟੀ ਸੰਗਤ ਹੈ, ਸੰਗਤਾਂ ਦੇ ਨਾਂ। ਇਸ ਕਰਕੇ ਧੜੇਬੰਦੀਆਂ ਤੋਂ, ਪਾਰਟੀ ਬਾਜ਼ੀਆਂ ਤੋਂ ਉੱਪਰ ਉਠੋ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਾਰੇ ਖਾਲਸੇ ਬਣੋ। ਜੇ ਖਾਲਸੇ ਬਣ ਜਾਓਗੇ ਤੇ ਮਹਾਰਾਜ ਤੁਹਾਨੂੰ ਕਿੰਨਾ ਪਿਆਰ ਕਰਨਗੇ। ਦੱਸ, ਬਾਬਾ ਅਤਰ ਸਿੰਘ ਮਹਾਰਾਜ ਮਸਤੂਆਣਾ ਨੂੰ ਕਿਸੇ ਨੇ ਪੁੱਛਿਆ ਕਿ ਮਹਾਰਾਜ ਤੁਸੀਂ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਆ, ਆਪ ਜੀ ਨੇ ਦਸਮ ਪਾਤਸ਼ਾਹ ਦੇ ਦਰਸ਼ਨ ਕੀਤੇ ਹੋਣਗੇ, ਤੁਹਾਡੇ ਤੇ ਕਿਰਪਾ ਕਰਦੇ ਆ, ਬ੍ਰਹਮ ਗਿਆਨੀ ਆਪ ਪਰਮੇਸ਼ਰ ਹੁੰਦਾ, ਪਰਮਾਤਮਾ ਦਾ ਸਰੂਪ, ਵੀ ਦਸਮ ਪਾਤਸ਼ਾਹ ਬਾਰੇ ਦੱਸੋ ਵੀ ਉਹ ਕਿਹੋ ਜਿਹੇ ਸੀਗੇ। ਇਹ ਪ੍ਰਸ਼ਨ ਕੀਤਾ ਮਹਾਰਾਜ ਦਸਮ ਪਾਤਸ਼ਾਹ ਨੂੰ। ਜਿਹੜੇ ਸਿੰਘ ਨੇ ਕੀਤਾ, ਸਿੰਘ ਵੈਸੇ ਤਿਆਰ ਬਰ ਤਿਆਰ ਸੀ, ਪਰ ਹਾਲੇ ਇੱਛਾ ਸੀ ਕਿ ਮਹਾਰਾਜ ਦਰਸ਼ਨ ਦੇਣ। ਉਹਨੂੰ ਸੀ ਵੀ ਬਾਬਾ ਜੀ ਦੱਸਣਗੇ, ਅਸੀਂ ਉਸ ਸਰੂਪ ਦਾ ਧਿਆਨ ਕਰਾਂਗੇ, ਹੌਲੀ ਹੌਲੀ ਅੰਦਰ ਵਸੂਗਾ, ਫਿਰ ਬਾਹਰ ਵੀ ਪ੍ਰਗਟ ਹੋ ਜਾਊਗਾ। ਕਿਉਂਕਿ ਜਿਹਦਾ ਧਿਆਨ ਕਰਦੇ ਪਹਿਲਾਂ ਅੰਦਰ ਵਸੂਗਾ, ਫਿਰ ਬਾਹਰ ਵੀ ਆਉਂਦਾ। ਜਿਹੋ ਜਿਹਾ ਫੁਰਨਾ ਕਰੋ, ਮਾੜਾ ਹੋਊਗਾ ਤੇ ਮਾੜੀ ਗੱਲ, ਚੋਰੀ ਦਾ ਫੁਰਨਾ ਹੋ ਤੇ ਚੋਰੀ ਬਾਹਰ ਕਰਾਂਗੇ, ਜਾਰੀ ਦਾ ਹੋਊਗਾ ਜਾਰੀ ਕਰਨਗੇ, ਜੇ ਹੋਰ ਹੋਊਗਾ ਉਧਰ ਨੂੰ ਜਾਊਗਾ। ਜੇ ਅੰਦਰ ਚੰਗਾ ਫੁਰਨਾ ਕਰਾਂਗੇ ਤੇ ਮਨ ਚੰਗੇ ਪਾਸੇ ਜਾਊ, ਭਜਨ ਦਾ ਕਰਾਂਗੇ ਭਜਨ ਵਾਲੀ ਬਿਰਤੀ ਬਣੂ, ਸੇਵਾ ਦਾ ਕਰਾਂਗੇ ਸੇਵਾ ਵਾਲਾ ਹੋਏਗਾ, ਪਰਉਪਕਾਰ ਕਰਾਂਗੇ ਕੁਰਬਾਨੀ ਦਾ, ਉਹੋ ਜਿਹਾ ਭਾਵ ਪੈਦਾ ਹੋ ਜਾਊਗਾ। ਕਿਉਂ ਮਨ ਦਾ ਕੋਈ ਸਰੂਪ ਨਹੀਂ ਨਾ, ਪਾਣੀ ਦਾ ਨਾ ਕੋਈ ਸਰੂਪ ਆ, ਨਾ ਰੰਗ ਆ, ਨਾ ਆਕਾਰ ਆ। ਗਲਾਸ 'ਚ ਪਾਓ ਗਲਾਸ ਆ, ਜੱਗ 'ਚ ਪਾਓ ਜੱਗ ਆ, ਹਰਾ ਪਾਓ ਹਰਾ, ਪੀਲਾ ਪਾਓ ਪੀਲਾ। ਇਸ ਤਰ੍ਹਾਂ ਮਨ ਦਾ ਕੋਈ ਆਕਾਰ ਨਹੀਂ।
ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਲੈ ਜਾਓ ਤਾਂ ਉਨ ਮਨ ਰਹੈ, ਤਾਂ ਤੀਨ ਲੋਕ ਕੀ ਬਾਤਾਂ ਤੇ ਸਾਧ ਸੰਗਤ ਜੀ, ਸੰਗਤ ਜਿਹੜੀ ਹੈ, ਇੱਕ ਹੁੰਦੀ ਹੈ ਕੁਸੰਗਤ, ਇੱਕ ਹੁੰਦੀ ਸੰਗਤ ਹੁੰਦੀ ਲੋਕਾਂ ਦਾ ਇਕੱਠ, ਕੁਸੰਗਤ ਹੁੰਦੀ ਦੁਰਜਨ ਬੰਦਿਆਂ ਦਾ ਇਕੱਠ।
ਕਹੈ।
ਸਤ ਸੰਗਤ ਹੁੰਦੀ ਹੈ ਜਿੱਥੇ ਏਕੋ ਨਾਮ ਬਖਾਣੀਐ। ਸਤ ਸੰਗਤ ਕੈਸੀ ਜਾਣੀਐ?
ਜਿੱਥੈ ਏਕੋ ਨਾਮ ਵਖਾਣੀਐ।
ਏਕੋ ਨਾਮ ਹੁਕਮ ਹੈ ਸਤਿਗੁਰ
ਨਾਨਕ ਸਤਿਗੁਰ ਦੀਆ ਬੁਝਾਏ ਜੀਉ।
ਜਿੱਥੇ ਇੱਕ ਨਾਮ ਦਾ, ਭਜਨ ਦਾ, ਸਿਮਰਨ ਦਾ। ਸੋ ਅੱਜ ਅਸੀਂ ਮਹਾਰਾਜ ਚਰਨਾਂ 'ਚ ਆਏ ਹਾਂ, ਉਸ ਗੁਰਸਿੱਖ ਦੀ ਗੱਲ ਚੱਲ ਰਹੀ ਹੈ, ਭਾਈ ਭਗੀਰਥ ਦੀ। ਦਾਤਣ ਰੋਜ਼ ਲਿਆਉਂਦੇ ਸੀ। ਇੱਥੇ ਦਾਤਣਾਂ ਦਾ ਘਾਟਾ ਸੀ ਮਹਾਰਾਜ ਨੂੰ? ਗੱਲ ਤਾਂ ਹੁਕਮ ਦੀ ਹੈ, ਸੇਵਾ ਦੀ ਹੈ। ਇੱਕ ਦਿਨ ਫਿਰ ਦਾਤਣ ਲਿਆਇਆ ਬੇਰੀ ਦੀ। ਬੇਰੀ ਦਾਤਣ ਵੈਸੇ ਬਹੁਤ ਵਧੀਆ ਹੁੰਦੀ ਹੈ, ਨਿੰਮ ਦੀ ਹੋਈ, ਬੇਰੀ ਦੀ ਹੋਈ, ਫਲਾਹ ਦੀ ਤੇ ਜ਼ਿਆਦਾ ਵਧੀਆ ਮੰਨੀ ਹੈ। ਹੁਣ ਫਲਾਹ ਤਾਂ ਰਹਿਣ ਹੀ ਨਹੀਂ ਦਿੱਤਾ ਆਪਾਂ ਕਿਤੇ, ਪਹਾੜਾਂ 'ਚ ਮਿਲਦੇ ਆ, ਉਹਦਾ ਬੁਰਸ਼ ਬਹੁਤ ਵਧੀਆ ਬਣਦਾ। ਉਹ ਸਾਧ ਸੰਗਤ ਜੀ, ਤੇ ਜਿਸ ਵੇਲੇ ਨਾ ਦਾਤਣ ਲਿਆਏ, ਮਹਾਰਾਜ ਕਹਿੰਦੇ, "ਭਗੀਰਥ ਜੀ, ਅੱਜ ਦਾਤਣ ਕਾਹਦੀ ਲਿਆਏ ਆ?" ਤੇ ਮਹਾਰਾਜ ਦਾ ਕੌਤਕ ਤਾਂ ਆਪਣਾ ਹੀ ਸੀ, ਲੀਲਾ ਉਹਨਾਂ ਦੀ ਆਪਣੀ ਹੁੰਦੀ ਹੈ, ਵਿਧੀ ਬਣਾਉਣੀ ਹੁੰਦੀ ਮਹਾਰਾਜ ਨੇ। ਕਹਿੰਦੇ, "ਮਹਾਰਾਜ, ਤਾਂ ਦਾਤਣ ਬੇਰੀ ਦੀ ਲਿਆਇਆ।" ਮਹਾਰਾਜ ਨੇ ਦਾਤਣ ਕਰਕੇ ਗੱਡ ਦਿੱਤੀ। ਕਹਿੰਦੇ, "ਲੈ ਫਿਰ ਅੱਜ ਆਖਰੀ ਬੇਰੀ ਦੀ ਦੁਨੀਆ ਤੇ।"
ਸਤਿ ਸ੍ਰੀ ਅਕਾਲ।
ਉਹ ਭਗੀਰਥਾ, ਤੇਰੇ ਤੇ ਮੇਰੇ ਪ੍ਰੇਮ ਦੀ ਨਿਸ਼ਾਨੀ ਸਦਾ ਹੀ ਕਾਇਮ ਰਹੂਗੀ। ਆ ਬੇਰ ਸਾਹਿਬ, ਇਹ ਦਾਤਣ ਕਰਕੇ ਗੱਡੀ ਹੋਈ ਹੈ, ਤਾਂ ਇਹਦਾ ਨਾਮ ਹੈ ਬੇਰ ਸਾਹਿਬ। ਤੇ ਗੁਰਦੁਆਰੇ ਸਾਹਿਬ ਦਾ ਨਾਮ ਵੀ ਹੈ ਸ਼੍ਰੀ ਬੇਰ ਸਾਹਿਬ ਜੀ, ਬੇਰੀ ਦੇ ਨਾਂ ਤੇ। ਹੁਣ ਕਈ ਕਹਿਣਗੇ ਦਰਖਤਾਂ ਨੂੰ ਪੂਜੀ ਜਾਂਦੇ ਆ। ਦਰਖਤ ਦੀ ਗੱਲ ਨਹੀਂ, ਬੇਰੀਆਂ ਤਾਂ ਹੋਰ ਵੀ ਬਹੁਤ ਆ, ਉਹਨਾਂ ਦੇ ਕੰਡੇ ਐਉਂ ਖੁੰਢੇ ਹੋਣਗੇ, ਜਾ ਕੇ ਦੇਖ ਲਿਓ, ਲੈ ਤਾਂ ਨਿਕਲਣ ਦੇਵੇ ਤੁਹਾਨੂੰ। ਇਹ ਬੇਰੀ ਦੇਖ ਲਓ ਸਿੱਧੇ। ਬੇਰ ਸਾਹਿਬ ਹੈ ਇਹ, ਬੇਰੀਆਂ ਤਾਂ ਬਹੁਤ ਆ। ਇਹ ਮਹਾਰਾਜ ਨੇ ਆਪ ਕਿਰਪਾ ਕੀਤੀ, ਨਿਸ਼ਾਨੀ ਦਿੱਤੀ ਹੈ, ਇਹਦੀਆਂ ਪਰਿਕਰਮਾ ਕਰਦੇ ਆ। ਸੋ ਇਸ ਕਰਕੇ ਸੱਚੇ ਪਾਤਸ਼ਾਹ ਦੀ ਮਿਹਰ ਹੈ।